ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸ਼ੇਰੇ ਭਾਜੀ ਹੁਣਾਂ ਕੋਲ ਆਪਾਂ ਆਏ ਆ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਆ। ਬਾਕੀ ਹਰ ਵੀਡੀਓ 'ਚ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲਿਆ ਕਰੋ। ਬਾਕੀ ਅਸੀਂ ਕਿਸੇ ਵੀ ਵੀਡੀਓ 'ਚ ਇਹ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਪਸ਼ੂ ਖੜੋ ਤੇ ਜਾਂ ਕਿਸੇ ਦੀ ਗਰੰਟੀ ਤੇ ਖੜੋ। ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾ ਭਾਈ ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
7529071481 ਜੀ।
ਠੀਕ ਹੈ।
ਹਾਂਜੀ, ਦੋ ਵੈੜਾਂ।
ਅੱਜ ਇੱਕ ਮੱਝ ਤੇ ਦੋ ਗਾਵਾਂ ਹਨਾ?
ਬਾਕੀ ਯਾਰ ਭਾਜੀ ਬੇਨਤੀ ਹੁੰਦੀ ਆ ਆਪਣੀ ਇੱਥੇ ਹੀ ਵੀ ਚੈੱਕ ਪਾਸ ਤਸੱਲੀ ਕਰਕੇ ਇੱਥੇ ਖੜਿਆ ਕਰਨਾ।
ਠੀਕ ਆ।
ਵੀਡੀਓ ਕਾਲ ਤੇ ਚੋਲੋ, ਥਣ ਵੇਖ ਲਓ, ਦੁੱਧ ਵੇਖ ਲਓ, ਇੱਥੇ ਆਪਣੀ ਚੈੱਕ ਪਾਸ ਕਰਕੇ ਖੜਿਆ ਕਰਨਾ।
ਜੋ ਵੀ ਕੁਛ ਆ ਇੱਥੋਂ ਹੀ ਵੇਖ ਲਓ ਹਨਾ।
ਹਾਂਜੀ ਭਾਜੀ। ਬਾਕੀ ਭਾਜੀ ਸਫ਼ਰ 'ਚ ਜਾਂਦਾ ਵਾ ਮਾਲ, ਬੁਖਾਰ ਵੀ ਹੋ ਸਕਦਾ ਵਾ।
ਹਾਂਜੀ,
ਬਾਕੀ ਇੱਥੇ ਆਪਣੀ ਤਸੱਲੀ ਕਰਕੇ ਖੜਿਆ ਕਰੋ।
ਇੱਥੇ ਆਪਣਾ ਵੇਖ ਚਾਖ ਕੇ ਖੜੋ ਹਨਾ।
ਹਾਂਜੀ ਭਾਜੀ।
ਤੇ ਚਲੋ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ।
ਇਹ ਮੱਝ ਹਰੀ ਭਾਈ ਸੂਈ 'ਚ 4 ਕੁ ਦਿਨ ਹੋਏ ਇਹਨੂੰ ਸੂਈ ਨੂੰ।
ਅੱਛਾ,
ਕੱਟੀ ਇਹਦੇ ਮਗਰ 7 ਕਿਲੋ ਬੌਲਾ ਤਿਆਰ ਜੋ ਥੱਲੇ।
ਤਿਆਰ ਮੌਕੇ ਤੇ।
ਹਾਂਜੀ।
ਬਾਕੀ ਦਰਮਿਆਨਾ ਜਿਹਾ ਕੱਦ ਆ, ਨਾ ਬਹੁਤਾ ਵੱਡਾ ਤੇ ਨਾ ਬਹੁਤਾ ਛੋਟਾ ਆ। ਨੋਰਮਲ ਮੱਝ ਜਿਸ ਤਰ੍ਹਾਂ ਆਮ ਆਪਣੇ ਘਰਾਂ 'ਚ ਹੁੰਦੀਆਂ ਵਾ। ਇਹ ਆ ਵੀ ਚਲੋ ਸਾਰਾ ਸਿਆਲ ਦੁੱਧ ਦਾ ਵਧੀਆ ਸਾਰੀ ਜਾਊਗੀ। ਮਗਰ ਇਹਦੇ ਕੱਟੀ ਜੇ ਵੀਰ ਜੀ?
ਮਗਰ ਹਰੀ ਭਾਜੀ ਇਹਦੇ ਕੱਟੀ ਜੋ।
ਮਗਰ ਇਹਦੇ ਕੱਟੀ ਆ।
ਹਾਂਜੀ। ਦੁੱਧ ਹਰੀ ਭਾਜੀ ਸੇਵਾ ਸੁਵਾ ਕਰੂ, ਇਹ 7 ਕਿਲੋ ਬੌਲਾ ਥੱਲੇ ਤਿਆਰ ਜੋ। ਬਾਕੀ ਸੇਵਾ ਸੁਵਾ ਕਰ 9-10 ਕਿਲੋ ਦੁੱਧ ਚਵਾਈ ਜਾਊਗੀ।
ਤੇ ਇਹਦਾ ਫਿਰ ਕਿੰਨਾ ਕੁ ਮੁੱਲ ਰੱਖ ਦਈਏ ਆਪਾਂ?
ਮੁੱਲ ਹਰੀ ਭਾਜੀ ਨਿੱਕਾ ਜਿਹਾ ਕਰ ਦੇਣਾ ਵਾ।
ਕਿੰਨਾ ਕੁ?
ਮੁੱਲ ਕੋਈ 55 ਨਹੀਂ, ਕੋਈ 50 ਨਹੀਂ, 48,000 ਦੇ ਦਈਏ
ਅੱਛਾ, ਕਰ ਦਈਏ ਵਿੱਚ ਮਾਨਤਾਨ ਹੋਰ।
ਭਾਈ। ਦੇਣੀ ਮੱਝ ਦੇਣੀ ਆ 45,000 ਦੀ ਦੇ ਦਾਂਗੇ।
ਅੱਛਾ,
ਹਾਂਜੀ, ਸੱਜਰ ਸੂਈ ਮੱਝ, ਕੱਟੀ ਮਗਰ ਜੋ।
ਠੀਕ ਹੈ ਜੀ।
ਹਾਂਜੀ।
ਆਹ ਕੱਟੀ ਕਹਿੰਦੇ ਕਿ ਇੱਕ ਵਾਰੀ ਬੱਚਾ ਲਾ ਕੇ ਵਿਖਾ ਦਈਏ ਜੇ, ਤਾਜ਼ਾ ਹੀ ਆ ਬੱਚਾ।
ਬਾਕੀ ਹੈਗੀ ਵੀਰ ਜੀ ਪੋਲੀ ਪਾਲੀ ਚੋਂ।
ਠੀਕ ਹੈ ਜੀ।
ਹਾਂਜੀ।
ਬਾਕੀ ਆ ਥੱਲੇ ਇੱਕ ਵਾਰੀ ਫਿਰ ਤੋਂ ਦੇਖ ਸਕਦੇ ਜੀ। ਤੇ ਹੁਣ ਆ ਗਈ ਜਿਹੜੀ ਆਪਣੇ ਕੋਲ ਗਾਵਾਂ।
ਇਹ ਯਾਰ ਭਾਜੀ ਵੈੜ ਜੋ ਬੱਚਾ ਨਹੀਂ ਜੋ ਇਹਦਾ ਹੈਗਾ।
ਠੀਕ ਆ,
ਪਹਿਲਾ ਸੂਆ ਵੈੜ ਦੰਦਾਂ ਚ ਹੋ ਗਈ, 10 ਕਿਲੋ ਭਾਜੀ ਦੁੱਧ ਤਿਆਰ ਜੋ ਥੱਲੇ।
ਬੱਚੇ ਤੋਂ ਬਿਨਾਂ ਹੀ ਆ।
ਹਾਂਜੀ। ਬਾਕੀ ਜੰਮੀ ਪਲੀ ਜੋ ਵੈੜ।
ਨਿੱਗਰ ਹਵਾਨੇ ਦੀ ਆ ਜਿਹੜੀ ਹੈ। ਬਾਕੀ ਇਹ ਆ ਵੀ ਕੱਦ ਕਾਠ ਪੱਖੋਂ ਜਵਾਨ ਆ ਪੂਰੀ। ਅੱਜ ਲੈ ਆਇਓ ਜੀ।
ਇਹਨੂੰ ਹਰ ਭਾਜੀ ਬਣੀ ਨੂੰ ਡੇਢ ਕੁ ਮਹੀਨਾ ਹੋ ਗਿਆ ਜੀ ਵੈੜ ਨੂੰ।
ਠੀਕ ਆ।
ਹਾਂਜੀ।
ਤੇ ਇਹਦੇ ਕੋਲ ਦੁੱਧ ਹੈਗਾ ਜੀ 10 ਕਿਲੋ ਪੱਕਾ?
ਦੁੱਧ ਭਾਜੀ 10 ਕਿਲੋ ਤਿਆਰ ਹੋਊਗਾ।
ਅੱਛਾ।
ਆਪਣਾ ਕੋਈ ਚੋ ਕੇ ਖੜੇ ਤਸੱਲੀ ਕਰਕੇ।
ਇਹ ਆ ਵੀ ਤੁਹਾਡੇ ਘਰੋਂ ਕੋਈ ਦੋ ਟਾਈਮ ਚੋ ਕੇ ਲੈ ਜੇ, ਹਨਾ?
ਹਾਂਜੀ ਹਾਂਜੀ।
ਬਾਕੀ ਹੈਗੀ ਵੀਰ ਜੀ ਐਂ ਠੰਡੀ।
ਇਹ ਵੀ ਦੁੱਧ ਪੂਰਾ ਹੋਵੇ ਤੇ ਕੋਈ ਇੱਥੋਂ ਖੋਲੇ, ਤੇ ਜੇ ਦੁੱਧ ਪੂਰਾ ਨਾ ਹੋਵੇ ਤੇ ਇੱਥੇ ਹੀ ਰਹਿਣ ਦੇ, ਹਨਾ, ਇੱਥੋਂ ਹੀ ਨਾ ਖੜੇ ਫਿਰ।
ਤੇ ਲੈ ਜੇ ਭਾਜੀ ਇੱਥੋਂ ਭਾਈ ਤਸੱਲੀ ਕਰਕੇ ਖੜੇ। ਇੱਥੇ ਰਹਿਣ ਦੇ। ਹਾਂਜੀ ਭਾਜੀ।
ਬੱਚਾ ਪਰਾਂ ਕਰੀ ਮਾੜਾ ਜਿਹਾ।
ਹਾਂ, ਦੇਖ ਸਕਦੇ ਥਣ ਇਹਦੇ ਵੀ ਲਾਗੇ ਤੋਂ, ਅੱਗੇ ਤੋਂ ਦਿਖਾ ਦਿਓ ਚਵਾ ਵੀਰ ਜੀ ਇਹਦਾ।
ਹਾਂ, ਐ ਵੀਰ ਜੀ ਪੂਰੀ ਮੋਟੀ ਧਾਰ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਕਿੰਨਾ ਜੇ ਮੁੱਲ ਫਿਰ?
ਮੁੱਲ ਹਰ ਭਾਈ ਛੋਟਾ ਜਿਹਾ ਕਰ ਦੇਣਾ ਇਹਦਾ।
ਕਿੰਨਾ?
ਮੁੱਲ ਕਰਾਉਣ ਭਾਵੇਂ 30 ਕਰਾ ਲਓ, ਭਾਵੇਂ ਕਰਾ ਲਓ 25। ਜਿਹੜੀ ਵੱਛੀ ਦੇਣੀ 22,000 ਰੁਪਏ ਦੀ ਵੱਛੀ ਦੇ ਦਾਂਗੇ।
ਹਾਂਜੀ, 22,000 ਦੀ ਦੇਣੀ ਹੈ, ਬਾਕੀ ਵਿੱਚੋਂ ਛੋਟ ਕਰ ਦੋਗੇ?
ਹਾਂਜੀ, ਕਰਦਾ ਬਾਕੀ ਭਾਜੀ ਕੋਈ ਨਹੀਂ ਮਾਨਤਾਨ।
ਠੀਕ ਆ।
ਹਾਂਜੀ,
ਤੇ ਆ ਜਿਹੜਾ ਨਹੀਂ ਕੋਈ ਆਊਗਾ ਉਹਨੂੰ ਵੀਡੀਓ ਕਾਲ ਤੇ ਵੀ ਚਵਾ ਦੋਗੇ, ਹਨਾ?
ਚੋ ਕੇ ਭਾਈ ਤਸੱਲੀ ਕਰੇ ਆਪਣੀ। ਆ ਵੇਖ ਲਓ,
ਤੇ ਹੁਣ ਆ ਗਈ ਜਿਹੜੀ ਆਪਣੇ ਕੋਲ
ਇਹ ਸੂਈ ਯਾਰ ਭਾਈ 3-4 ਦਿਨ ਹੋਏ ਜੋ।
ਤੀਸਰੇ ਨੰਬਰ।
ਇਹ ਵੈੜ ਹਰ ਭਾਜੀ ਲਈ ਆਪਾਂ ਗੱਬਣ, ਥਣ ਹੀ ਪਾਸ ਕੀਤੇ ਤੇ ਇੱਕ ਥਣ ਨਹੀਂ ਜੋ ਇਹਦਾ ਆਇਆ।
ਅੱਛਾ ਅੱਛਾ ਅੱਛਾ। ਹੁਣ
ਹਾਂਜੀ, ਹੁਣ ਜਿਹੜਾ ਭਾਜੀ ਬੌਲਾ ਹੋਊਗਾ ਤਿੰਨਾਂ ਥਣਾਂ 11 ਕਿਲੋ ਭਾਜੀ ਤਿਆਰ ਜੋ।
ਤਿਆਰ ਮੌਕੇ ਤੇ।
ਹਾਂਜੀ ਭਾਜੀ, ਆਪਣੀ ਕੋ ਤਸੱਲੀ ਕਰ।
ਤੇ
ਵੱਛੀ ਹੈ ਤੇ ਮਗਰ ਦੇ ਨਾੜੂ ਨਾਲ ਜੋ।
ਉਹ ਵੱਛੀ ਜੀ ਇਹਦੇ ਮਗਰ ਤਾਜੀ ਸੂਈ ਆ,
ਹਾਂਜੀ,
ਬਿਲਕੁਲ ਨਿੱਕੇ ਨਿੱਕੇ ਸਿੰਗ ਇਹਦੇ ਹੈਗੇ ਆ। ਤੇ ਲੜਿਆ ਇਹ ਤਿੰਨ ਹੀ ਥਣ ਚੱਲਦੇ ਇਹਦੇ। ਆਜੋ ਲੈ ਆਇਓ ਜੀ।
ਬਾਕੀ ਭਾਜੀ ਠੰਡੀ ਸੀਲ ਜੋ ਬੈਠ ਆ ਜਵਾਬ ਦਾ
ਹਾਂ ਦੇ ਦਾ।
ਤੇ ਆ ਜਿਹੜੀ ਵੱਛੀ ਹੈ ਇਹਦੇ ਮਗਰ।
ਆਹ ਥਣ ਜੇ ਵੀਰ ਜੀ ਚੱਲਦਾ ਇਹਦਾ, ਬਾਕੀ ਆ ਤਿੰਨੇ ਓਕੇ।
ਠੀਕ ਹੈ, ਹੈਗੀ ਠੰਡੀ ਧੀਰੀ ਆ।
ਹਾਂਜੀ, ਆ ਵੀ ਓਕੇ।
ਠੀਕ ਹੈ। ਤੇ ਇਹਦਾ ਫਿਰ ਕਿੰਨਾ ਜੇ ਮੁੱਲ?
ਮੋਲਾ ਭਾਜੀ ਨਿਗਾਹ ਜਿਹਾ ਕਰ ਦੇਣਾ ਵਾ। ਇਹ ਤੇ ਕੋਈ ਵੀ ਸਾਰਾ ਸਿਆਲ ਚ ਹੋ ਗਏ ਵੀ ਨਾ, ਉਹਦਾ ਦੁੱਧ ਪੂਰਾ ਕਰ ਜੂਗੀ ਪੈਸੇ ਦੁੱਧ ਚ ਹੋ ਗਏ।
ਹਾਂਜੀ। ਅੱਛਾ, ਠੀਕ ਹੈ।
ਹਾਂਜੀ, ਮੁੱਲ ਕਰਾਉਣ ਨੂੰ ਭਾਜੀ ਭਾਵੇਂ 25 ਕਰਾ ਲਓ, ਭਾਵੇਂ 22 ਕਰਾ ਲਓ, ਜਿਹੜੀ ਦੇਣੀ ਵੈੜ 20,000 ਰੁਪਏ ਦੇ ਦਾਂਗੇ।
ਅੱਛਾ, 20,000 ਦੀ ਦੇ ਦੋਗੇ।
ਹਾਂਜੀ ਭਾਜੀ, ਕੋਈ ਨਹੀਂ, ਬਾਕੀ ਭਾਜੀ ਮੌਕੇ ਤੇ ਮਾਨਤਾਨ ਕਰ ਦਾਂਗੇ।
ਕਿੰਨਾ ਦੁੱਧ ਕਰੀ ਜਾਊਗੀ ਇਹ?
ਦੁੱਧ ਭਾਜੀ 11 ਕਿਲੋ ਬੌਲਾ ਤਿਆਰ ਹੈ ਤਿੰਨਾਂ ਥਣਾਂ 'ਚ ਜੀ।
ਹੁਣ ਮੌਕੇ ਤੇ 11 ਲੀਟਰ ਹੈਗਾ, ਚਲੋ ਹਨਾ।
ਹਾਂਜੀ, ਬਾਕੀ ਕਿਲੋ ਵੱਧ ਵੀ ਸਕਦੀ ਜੇ ਹੋਰ।
ਠੀਕ ਹੈ ਜੀ।
ਹਾਂਜੀ, ਬਾਕੀ ਯਾਰ ਭਾਈ ਸੋਇਆ ਸੋਇਆ ਮਾਲ ਆ, ਆਪਣੀ ਚੈੱਕ ਬਾਅਦ ਤਸੱਲੀ ਕਰ ਖੜਨ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਠੀਕ ਹੈ ਜੀ।
ਹਾਂਜੀ।
ਬਾਕੀ ਜੋ ਵੀ ਕੁਛ ਆ, ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ। ਬਾਕੀ ਜੇ ਅਸੀਂ ਵਾਰ-ਵਾਰ ਬੇਨਤੀ ਕਰਦੇ ਹਾਂ ਕਿ ਚਵਾਈ ਕਰਕੇ ਖੜੋ, ਤੇ ਮਤਲਬ ਕਿ ਚਵਾਈ ਕਰਕੇ ਖੜੋ, ਆਪਣੀ ਚਵਾਈ ਕਰਕੇ ਹੀ ਖੜਿਆ ਕਰੋ।